ਮੁਕਤਸਰ ਸਾਹਿਬ ਦੀ ਬਹੁਤ ਹੀ ਇਤਿਹਾਸਕ ਧਰਤੀ ਹੈ। ਦੂਜੀ ਬੇਨਤੀ ਹੈ ਕਿ ਹਰੇਕ ਸਾਲ ਇੱਥੇ ਬਹੁਤ ਵੱਡੀ ਮੰਡੀ ਲੱਗਦੀ ਹੈ ਘੋੜਿਆਂ ਦੀ। ਸੋ ਇਸ ਇਲਾਕੇ ਵਿੱਚ ਤੇ ਸਾਰੇ ਪੰਜਾਬ ਵਿੱਚ ਖਾਸ ਕਰਕੇ ਬਹੁਤ ਸ਼ੌਕ ਹੈ ਘੋੜਿਆਂ ਦਾ। ਜਿਹੜਾ ਸਿੱਖ ਹੈ ਜਾਂ ਸਿੰਘ ਹੈ, ਉਹ ਦਿਲੋਂ ਹੀ ਪਿਆਰ ਕਰਦਾ ਹੈ ਘੋੜੇ ਨਾਲ। ਜਿੰਨੇ ਵੀ ਚੰਗੇ ਸਟੱਡ ਫਾਰਮਾਂ ਵਾਲੇ ਆ, ਆਪਦੇ ਅੱਛੇ ਜਾਨਵਰ ਲੈ ਕੇ ਆਏ ਆ ਤੇ ਇੱਥੇ ਲੋਕ ਉਹਨੂੰ ਦੇਖ ਰਹੇ ਆ, ਸ਼ੌਕ ਵੱਧ ਰਿਹਾ ਹੈ। ਕਿਸਮ ਦਾ ਇਹ ਮੇਲੇ ਦਾ ਬਹੁਤ ਵੱਡਾ ਅੰਗ ਹੈ।
ਵੱਡੇ ਵੱਡੇ ਮੇਲੇ ਲੱਗਦੇ ਰਹੇ ਆ, ਪਰ ਹੁਣ ਉਹ ਕਿਉਂ ਗਾਇਬ ਹੋਣ ਲੱਗੇ ਆ ਮੇਲੇ ਜੀ?
ਸਰਕਾਰ ਨੇ, ਜੋ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹਨਾਂ ਨੇ ਪੰਜਾਬ ਦੇ ਲੋਕਾਂ ਨਾਲ ਬਹੁਤ ਵੱਡੇ ਵੱਡੇ ਵਾਅਦੇ ਕੀਤੇ ਸੀ ਤੇ ਮੈਂ ਸਮਝਦਾ 5% ਵੀ ਵਾਅਦੇ ਉਹਨਾਂ ਨੇ ਪੂਰੇ ਨਹੀਂ ਕੀਤੇ। ਪੰਜਾਬ ਦੇ ਲੋਕ ਦਿਲੋਂ ਨਾਰਾਜ਼ ਹੈ ਕਿ ਜੋ ਉਹਨਾਂ ਨੇ ਵਾਅਦੇ ਕੀਤੇ ਸੀ, ਬਿਲਕੁਲ ਕੋਈ ਵਾਅਦਾ ਪੂਰਾ ਨਹੀਂ ਕੀਤਾ।
ਆਸ਼ੂ ਜੀ ਦੀ ਉਹ ਗੱਲ ਲੈ ਲਓ ਭਾਵੇਂ, ਹਾਈ ਕੋਰਟ ਨੇ ਉਹਨਾਂ ਦਾ ਜਿਹੜਾ ਸਾਰਾ ਹੀ ਕੇਸ ਡਿਸਮਿਸ ਕਰਤਾ, FIR ਰੱਦ ਕਰਾਤੀ। ਕੀ ਲੱਗਦਾ ਹੈ ਕਿ ਸਿਰਫ ਸਿਆਸੀ ਨਿਗਾਰ ਕਰਨ ਦੇ ਲਈ ਅਜਿਹੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ?
ਦੇਖੋ, ਇਹ ਤਾਂ ਹੁਣ ਮਾਨਯੋਗ ਹਾਈ ਕੋਰਟ ਨੇ ਜਾਂ ਮਾਨਯੋਗ ਅਦਾਲਤਾਂ ਨੇ ਇਹ ਗੱਲ ਸਿੱਧ ਕਰ ਦਿੱਤੀ ਕਿ ਜੋ ਕੁਝ ਹੋ ਰਿਹਾ ਸਭ ਸਿਆਸੀ ਆਧਾਰ ਤੇ ਹੋ ਰਿਹਾ। ਨਜਾਇਜ਼ ਤਰੀਕੇ ਨਾਲ ਪਰਚੇ ਦੇ ਕੇ ਉਹਨਾਂ ਨੂੰ ਨਜਾਇਜ਼ ਤਰੀਕੇ ਨਾਲ ਪਰੇਸ਼ਾਨ ਕਰਨ ਦੀ ਕੋਸ਼ਿਸ਼ ਕਰ ਰਹੇ ਆ।
ਅਸੀਂ ਅਕਸਰ ਹੁਣ ਤੱਕ ਰਾਜੇ ਮਹਾਰਾਜਿਆਂ ਬਾਰੇ ਗੱਲਬਾਤ ਜਾਂ ਟੀਵੀ ਚੈਨਲਾਂ ਤੇ ਕਹਿ ਸਕਦੇ ਹੋ ਕਿ ਸੀਰੀਅਲ ਵਿੱਚ ਦੇਖਦੇ ਰਹੇ ਹਾਂ, ਨਾਟਕਾਂ 'ਚ ਦੇਖਦੇ ਰਹੇ ਹਾਂ ਜਾਂ ਜਿਹੜੀਆਂ ਮੂਵੀਜ਼ ਬਣਦੇ ਨੇ ਉਹਨਾਂ ਵਿੱਚ ਦੇਖਦੇ ਰਹੇ ਹਾਂ ਕਿ ਘੋੜੀਆਂ ਸ਼ੌਂਕ ਦੇ ਤੌਰ ਤੇ ਰੱਖੀਆਂ ਜਾਂਦੇ ਨੇ, ਪਰ ਹਾਲੇ ਵੀ ਪੰਜਾਬ ਸ਼ੌਂਕ ਦੇ ਨਾਲ ਘੋੜੀਆਂ ਪਾਲਦਾ ਹੈ ਤੇ ਅਜਿਹਾ ਹੀ ਸ਼ੌਂਕ ਕਾਂਗਰਸ ਪਾਰਟੀ ਦੇ ਆਗੂ ਨੇ, ਲੀਡਰ ਨੇ, ਫਰੀਦਕੋਟ ਤੋਂ ਇੰਚਾਰਜ ਕਿੱਕੀ ਢਿੱਲੋਂ, ਉਹਨਾਂ ਵੱਲੋਂ ਵੀ ਇਹ ਜਿਹੜਾ ਵੱਡਾ ਸ਼ੌਂਕ ਪਾਲਿਆ ਹੋਇਆ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਢਿੱਲੋਂ ਸਾਹਿਬ, ਅੱਜ ਸ਼੍ਰੀ ਮੁਕਤਸਰ ਸਾਹਿਬ ਦੀ ਧਰਤੀ ਤੇ ਪਹੁੰਚੇ ਹੋਏ ਹੋ। ਪਹਿਲਾਂ ਇੱਥੋਂ ਦੀ ਇਤਿਹਾਸਕ ਧਰਤੀ ਬਾਰੇ ਦੋ ਸ਼ਬਦ ਜਿਹੜੇ ਆ ਸਾਂਝੇ ਕਰ।
ਮੁਕਤਸਰ ਸਾਹਿਬ ਦੀ ਬਹੁਤ ਹੀ ਇਤਿਹਾਸਕ ਧਰਤੀ ਹੈ ਤੇ ਅੱਜ ਸਾਰੀਆਂ ਸੰਗਤਾਂ ਕੁਰਬਾਨੀ ਜੋ 40 ਮੁਕਤਿਆਂ ਨੇ ਦਿੱਤੀ ਹੈ, ਉਹਨੂੰ ਪ੍ਰਣਾਮ ਕਰਨ ਵਾਸਤੇ ਇੱਥੇ ਪਹੁੰਚ ਗਏ। ਸੋ ਸਭ ਤੋਂ ਪਹਿਲਾਂ ਤਾਂ ਉਹਨਾਂ ਸ਼ਹੀਦਾਂ ਨੂੰ ਮੇਰਾ ਸਲਾਮ ਹੈ। ਦੂਜੀ ਬੇਨਤੀ ਹੈ ਕਿ ਹਰੇਕ ਸਾਲ ਇੱਥੇ ਬਹੁਤ ਵੱਡੀ ਮੰਡੀ ਲੱਗਦੀ ਹੈ, ਘੋੜਿਆਂ ਦੀ, ਕੁੱਤਿਆਂ ਦੀ, ਪੰਛੀਆਂ ਦੀ ਬਹੁਤ ਮੰਡੀ ਲੱਗਦੀ ਹੈ। ਸੋ ਇਸ ਇਲਾਕੇ ਵਿੱਚ ਤੇ ਸਾਰੇ ਪੰਜਾਬ ਵਿੱਚ ਖਾਸ ਕਰਕੇ ਬਹੁਤ ਸ਼ੌਕ ਹੈ ਘੋੜਿਆਂ ਦਾ। ਰਾਜੇ ਮਹਾਰਾਜਿਆਂ ਦੀ ਤਾਂ ਗੱਲ ਬਾਅਦ ਚ ਆਈ, ਸਭ ਤੋਂ ਪਹਿਲਾਂ ਤਾਂ ਸਾਡੇ ਗੁਰੂ ਗੋਬਿੰਦ ਸਿੰਘ ਜੀ ਨੇ ਸਿੰਘਾਂ ਨੂੰ ਘੋੜਿਆਂ ਦੀਆਂ ਸਵਾਰੀਆਂ ਤੇ ਸ਼ੁਰੂ ਕਰਾਇਆ, ਕਿਉਂਕਿ ਗੁਰੂ ਸਾਹਿਬ ਆਪ ਇੱਕ ਨੀਲੇ ਘੋੜੇ ਤੇ ਹਮੇਸ਼ਾ ਚੜ੍ਹਦੇ ਸੀ। ਤੇ ਜਿਹੜਾ ਸਿੱਖ ਹੈ ਜਾਂ ਸਿੰਘ ਹੈ, ਉਹ ਦਿਲੋਂ ਹੀ ਪਿਆਰ ਕਰਦਾ ਹੈ ਘੋੜੇ ਨਾਲ। ਸੋ ਇਸ ਕਰਕੇ ਸਾਡੀ ਅਟੈਚਮੈਂਟ ਹੈ ਤੇ ਅੱਜ ਬਹੁਤ ਹੀ ਭਰੀ ਮੰਡੀ ਹੈ। ਜਿੰਨੇ ਵੀ ਚੰਗੇ ਸਟੱਡ ਫਾਰਮਾਂ ਵਾਲੇ ਆ, ਆਪਦੇ ਅੱਛੇ ਜਾਨਵਰ ਲੈ ਕੇ ਆਏ ਆ ਤੇ ਇੱਥੇ ਲੋਕ ਉਹਨੂੰ ਦੇਖ ਰਹੇ ਆ, ਸ਼ੌਕ ਵੱਧ ਰਿਹਾ, ਨਵੇਂ ਲੋਕ ਖਰੀਦ ਰਹੇ ਆ, ਕੋਈ ਵੇਚ ਰਹੇ ਆ। ਸੋ ਇੱਕ ਕਿਸਮ ਦਾ ਇਹ ਮੇਲੇ ਦਾ ਬਹੁਤ ਵੱਡਾ ਅੰਗ ਹੈ ਜਿਹੜਾ ਘੋੜਿਆਂ ਦੀ ਮੰਡੀ ਹੈ।
ਜਿਵੇਂ ਆਪਾਂ ਸਰਕਾਰਾਂ ਦੀ ਜੇਕਰ ਗੱਲ ਕਰੀਏ ਕਿ ਸਰਕਾਰਾਂ ਤੇ ਕਈ ਤਰ੍ਹਾਂ ਦੇ ਸਵਾਲ ਉੱਠਦੇ ਨੇ ਕਿ ਪਰਜਾ ਨਹੀਂ ਸਮਰੀ ਜਾਂ ਲੋਕਾਂ ਦੇ ਮੁੱਦੇ ਨਹੀਂ ਹੱਲ ਹੋ ਰਹੇ, ਵੱਡੇ ਵੱਡੇ ਮੇਲੇ ਲੱਗਦੇ ਰਹੇ ਆ, ਪਰ ਹੁਣ ਉਹ ਕਿਉਂ ਗਾਇਬ ਹੋਣ ਲੱਗੇ ਆ ਮੇਲੇ ਜੀ?
ਦੇਖੋ, ਸਰਕਾਰ ਨੇ, ਜੋ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹਨਾਂ ਨੇ ਪੰਜਾਬ ਦੇ ਲੋਕਾਂ ਨਾਲ ਬਹੁਤ ਵੱਡੇ ਵੱਡੇ ਵਾਅਦੇ ਕੀਤੇ ਸੀ ਤੇ ਮੈਂ ਸਮਝਦਾ 5% ਵੀ ਵਾਅਦੇ ਉਹਨਾਂ ਨੇ ਪੂਰੇ ਨਹੀਂ ਕੀਤੇ। ਤੋਂ ਪੰਜਾਬ ਦੇ ਲੋਕ ਇਸ ਗੱਲੋਂ ਪਰੇਸ਼ਾਨ ਹੈ ਤੇ ਠੱਗਿਆ ਠੱਗਿਆ ਮਹਿਸੂਸ ਕਰਦੇ ਹੈ ਕਿ ਇਹਨਾਂ ਦੀਆਂ ਗੱਲਾਂ ਹੋਰ ਸੀ ਤੇ ਕੰਮ ਇਹਨਾਂ ਦੇ ਹੋਰ ਹੈ। ਸੋ ਸਮਾਂ ਤਾਂ ਲੰਘਦਾ ਜਾ ਰਿਹਾ ਇਹਨਾਂ ਦਾ, 2 ਕੁ ਸਾਲ ਰਹਿ ਗਏ, ਦੋ ਤਾਂ ਕਾਹਦੇ ਸਮਝ ਲਓ ਸਾਲ ਹੀ ਰਹਿ ਗਿਆ, ਅਖੀਰਲੇ ਸਾਲ ਤਾਂ ਮਾਵਾਂ ਨੂੰ ਪੁੱਤ ਨਹੀਂ ਸਿਆਣਦੇ। ਸੋ ਇਸ ਕਰਕੇ ਮੈਂ ਪੰਜਾਬ ਦੇ ਲੋਕ ਦਿਲੋਂ ਨਾਰਾਜ਼ ਹੈ ਕਿ ਜੋ ਇਹਨਾਂ ਨੇ ਵਾਅਦੇ ਕੀਤੇ ਸੀ, ਬਿਲਕੁਲ ਕੋਈ ਵਾਅਦਾ ਪੂਰਾ ਨਹੀਂ ਕੀਤਾ ਤੇ ਗੱਲਾਂ ਨਾਲ ਤੇ ਵੱਡੀਆਂ ਵੱਡੇ ਗਰੰਟੀਆਂ ਨਾਲ ਲੋਕਾਂ ਨੂੰ ਠੱਗਿਆ ਇਹਨਾਂ ਨੇ ਪੰਜਾਬ ਦਿਆਂ ਨੂੰ।
ਜਿਵੇਂ ਆਪਾਂ ਦੇਖਿਆ ਕਿ ਬਹੁਤ ਸਾਰੇ ਲੀਡਰਾਂ ਤੇ ਵਿਜੀਲੈਂਸ ਦੀਆਂ ਰੇਡਾਂ ਤੱਕ ਪਈਆਂ, ਬਹੁਤ ਸਾਰਿਆਂ ਨੂੰ ਗ੍ਰਿਫਤਾਰ ਕਰ ਕੇ ਰੱਖਿਆ, ਪਰ ਨਿਕਲਿਆ ਕੁਝ ਨਹੀਂ। ਆਸ਼ੂ ਜੀ ਦੀ ਉਹ ਗੱਲ ਲੈ ਲਓ ਭਾਵੇਂ, ਹਾਈ ਕੋਰਟ ਨੇ ਉਹਨਾਂ ਦਾ ਜਿਹੜਾ ਸਾਰਾ ਹੀ ਕੇਸ ਡਿਸਮਿਸ ਕਰਤਾ, FIR ਰੱਦ ਕਰਾਤੀ। ਕੀ ਲੱਗਦਾ ਹੈ ਕਿ ਸਿਰਫ ਸਿਆਸੀ ਨਿਗਾਰ ਕਰਨ ਦੇ ਲਈ ਅਜਿਹੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਸੀ?
ਦੇਖੋ, ਇਹ ਤਾਂ ਹੁਣ ਮਾਨਯੋਗ ਹਾਈ ਕੋਰਟ ਨੇ ਜਾਂ ਮਾਨਯੋਗ ਅਦਾਲਤਾਂ ਨੇ ਇਹ ਗੱਲ ਸਿੱਧ ਕਰ ਦਿੱਤੀ ਕਿ ਜੋ ਕੁਝ ਹੋ ਰਿਹਾ ਸਭ ਸਿਆਸੀ ਆਧਾਰ ਤੇ ਹੋ ਰਿਹਾ, ਆਪਦੇ ਸਿਆਸੀ ਵਿਰੋਧੀਆਂ ਨੂੰ ਨੱਪਣ ਦੀ ਕੋਸ਼ਿਸ਼ ਕਰ ਰਹੀ ਹੈ। ਜਿਹੜੇ ਇਹਨਾਂ ਦੇ ਬੰਦੇ ਹੈ, ਜਿਨ੍ਹਾਂ ਨੇ ਏਡੀਆਂ ਵੱਡੀਆਂ ਵੱਡੀਆਂ ਗਲਤੀਆਂ ਕੀਤੀਆਂ, ਲੋਕਾਂ ਨੂੰ ਪਤਾ, ਉਹਨਾਂ ਨੂੰ ਕੋਈ ਬੁਲਾਉਂਦਾ ਨਹੀਂ। ਸਿਆਸੀਆਂ ਨੂੰ ਨਜਾਇਜ਼ ਤਰੀਕੇ ਨਾਲ ਪਰਚੇ ਦੇ ਕੇ ਉਹਨਾਂ ਨੂੰ ਨਜਾਇਜ਼ ਤਰੀਕੇ ਨਾਲ ਪਰੇਸ਼ਾਨ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਸੋ ਮੈਂ ਸਮਝਦਾ ਕਿ ਇਹ ਗੱਲ ਹੁਣ ਜੱਗਜ਼ਾਹਰ ਹੋ ਗਈ ਹੈ। ਤੁਸੀਂ ਦੇਖੋ, ਇਹਨਾਂ ਦੇ ਮੰਤਰੀ ਕਟਾਰੂ ਚੱਕ, ਇਹਨਾਂ ਦੇ ਮੰਤਰੀ ਬਲਕਾਰ ਸਿੰਘ, ਇਹਨਾਂ ਦਾ ਸਿੰਗਲਾ ਸਾਹਿਬ, ਸਭ ਗੱਲਾਂ ਉਹ ਜੋ ਇਹ ਕਰਦੇ ਸੀ, ਉਹ ਗੱਲਾਂ ਆਪਦਿਆਂ ਵਾਸਤੇ ਇਹਨਾਂ ਦੇ ਮਾਪਦੰਡ ਹੋਰ ਹੈ ਤੇ ਵਿਰੋਧੀਆਂ ਵਾਸਤੇ ਮਾਪਦੰਡ ਹੋਰ ਹੈ।
ਤਾਂ ਕਾਂਗਰਸ ਦੀ ਗੱਲ ਕਰਦੇ ਹਾਂ ਤੇ ਜਿਵੇਂ ਲੋਕਾਂ 'ਚ ਹਵਾ ਬਣੀ ਹੋਈ ਆ ਜਾਂ ਅਕਸਰ ਕਾਂਗਰਸੀ ਲੀਡਰ ਕਹਿ ਰਹੇ ਆ ਕਿ 27 'ਚ ਸਰਕਾਰ ਆਏਗੀ, ਕੀ ਲੱਗਦਾ ਹੈ ਕਿ ਜਿਹੜੇ ਹਾਲਾਤ ਬਣੇ ਹੋਏ ਨੇ ਜਾਂ ਕਾਂਗਰਸ ਪਾਰਟੀ ਦੇ ਲੀਡਰ ਆਵਾਜ਼ ਬੁਲੰਦ ਲੋਕਾਂ ਦੀ ਕਰ ਰਹੇ ਨੇ, ਕਿ ਇੰਨੇ ਸੌਖੇ ਤਰੀਕੇ ਨਾਲ ਜਿੱਤ ਪਾਣਾ ਹੋਏਗਾ?
ਦੇਖੋ ਕਿ ਸਰਕਾਰ ਲੀਡਰਾਂ ਦੇ ਕਹਿਣ ਤੇ ਨਹੀਂ ਆਏਗੀ, ਸਰਕਾਰ ਪੰਜਾਬ ਦੇ ਲੋਕਾਂ ਨੇ ਲੈ ਕੇ ਆਉਣੀ ਹੈ। ਪੰਜਾਬ ਦੇ ਲੋਕਾਂ ਨੂੰ ਵਿਸ਼ਵਾਸ ਹੈ ਕਿ ਕਾਂਗਰਸ ਨੇ ਅੱਗੇ ਵੀ ਪੰਜਾਬ ਵਾਸਤੇ ਬਹੁਤ ਤਕੜੇ ਹੋ ਕੇ ਕੰਮ ਕੀਤੇ ਹੈ ਤੇ ਫਿਰ ਤੋਂ ਕਾਂਗਰਸ ਵੇਲੇ ਹਰੇਕ ਵਰਗ ਦੀ ਤਰੱਕੀ ਹੋਏਗੀ, ਡਿਵੈਲਪਮੈਂਟ ਹੋਏਗੀ, ਜਿਹੜਾ ਲਾਅ ਐਂਡ ਆਰਡਰ ਹੈ ਉਹ ਸੁਧਰੇਗਾ, ਵਪਾਰ ਠੀਕ ਚੱਲਣਗੇ, ਕਿਸਾਨਾਂ ਨੂੰ ਸੁੱਖ ਮਿਲੇਗਾ। ਇਸ ਕਰਕੇ ਪੰਜਾਬ ਦੇ ਲੋਕ ਕਾਂਗਰਸ ਨੂੰ ਦੁਬਾਰਾ ਲੈ ਕੇ ਆਉਣਾ ਚਾਹੁੰਦੇ।
ਲਾਸਟ ਸਵਾਲ ਹੈ ਜੀ ਮੇਰਾ, ਅਕਾਲੀ ਦਲ ਨੂੰ ਕਿਵੇਂ ਦੇਖਦੇ ਹੋ? ਅਕਾਲੀ ਦਲ ਖੇਰੂ ਖੇਰੂ ਹੋਇਆ ਪਿਆ, ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਵੀ ਮਨਜ਼ੂਰ ਹੋ ਗਿਆ, ਹੁਣ ਕੌਣ ਲੱਗਦਾ ਹੈ ਕਿ ਅਕਾਲੀ ਦਲ ਦਾ ਪ੍ਰਧਾਨ ਬਣ ਸਕਦਾ ਜਾਂ ਫਿਰ ਹਾਲੇ ਵੀ ਇੱਥੇ ਵੀ ਕੋਈ ਡਾਵਾਂਡੋਲ ਲੱਗਦੀ ਹੈ ਗੱਲ?
ਦੇਖੋ, ਵੈਸੇ ਤਾਂ ਮੇਰਾ ਹੱਕ ਨਹੀਂ ਬਣਦਾ, ਪਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਕਿ ਸਾਹ ਸੁਖਬੀਰ ਸਿੰਘ ਬਾਦਲ ਨੇ ਸਭ ਕੁਝ ਜਾ ਕੇ ਅਕਾਲ ਤਖਤ ਸਾਹਿਬ ਸਾਹਮਣੇ ਇਕਬਾਲ ਕਰ ਲਿਆ, ਸਾਰੀ ਦੁਨੀਆ ਨੇ ਦੇਖਿਆ। ਤੇ ਮੈਨੂੰ ਬੜੀ ਉਦਣ ਹੈਰਾਨੀ ਆਈ ਜਦੋਂ ਮੁਕਤਸਰ ਮੇਲੇ ਦੀ ਕਾਨਫਰੰਸ ਦੀ ਤਿਆਰੀ ਕਰਾ ਰਹੇ ਸੀ, ਉਹ ਕਹਿੰਦੇ ਮੈਂ ਤਾਂ ਐਵੇਂ ਸਭ ਕੁਝ ਆਪਦੀ ਝੋਲੀ ਪਵਾ ਲਿਆ। ਇਹ ਹੁਣ ਸਮਝੋਂ ਬਾਹਰ ਹੈ ਕਿ ਉਹਨਾਂ ਨੇ ਅਕਾਲ ਤਖਤ ਸਾਹਿਬ ਤੇ ਜਾ ਕੇ ਅੱਗੇ ਝੂਠ ਬੋਲਿਆ। ਜੇ ਉੱਥੇ ਸੱਚ ਬੋਲਿਆ ਤੇ ਫਿਰ ਇੱਥੇ ਲੋਕਾਂ ਨੂੰ ਕਿਉਂ ਝੂਠ ਬੋਲਿਆ? ਦੂਜੀ ਬੇਨਤੀ ਹੈ ਕਿ ਅਕਾਲ ਤਖਤ ਸਾਹਿਬ ਸਭ ਵਾਸਤੇ ਸਰਵਉੱਚਮ ਹੈ ਤੇ ਉਹਨਾਂ ਨੂੰ ਜੇ ਉੱਥੇ ਪੇਸ਼ ਹੋਏ ਸੀ, ਆਪਦੀਆਂ ਗਲਤੀਆਂ ਮੰਨੀਆਂ ਸੀ, ਤੇ ਜੋ ਉੱਥੋਂ ਦਾ ਹੁਕਮਨਾਮਾ ਹੈ ਉਹ ਇਨ ਬਿਨ ਲਾਗੂ ਕਰਨਾ ਚਾਹੀਦਾ। ਇਹ ਹਰੇਕ ਸਿੱਖ ਦਾ ਫਰਜ਼ ਹੈ। ਸੋ ਮੇਰੀ ਤਾਂ ਇਹ ਬੇਨਤੀ ਹੈ, ਜਿਹੜੀ ਤਾਕਤ ਹੈ, ਸਰਕਾਰਾਂ ਹੈ, ਇਹ ਪਰਮਾਤਮਾ ਦੀ ਕਿਰਪਾ ਨਾਲ ਆਉਣੀ ਹੈ ਤੇ ਜੇ ਤੁਸੀਂ ਆਪਾਂ ਰੱਬ ਦੇ ਘਰ ਨੂੰ ਹੀ ਠੁਕਰਾਵਾਂਗੇ ਤੇ ਸਭ ਕੁਝ ਨਹੀਂ ਮਿਲਣਾ।
ਸੋ ਇਹ ਸਨ ਕਿੱਕੀ ਢਿੱਲੋਂ, ਜੋ ਕਿ ਇੱਥੇ ਉਹਨਾਂ ਦੇ ਵੀ ਘੋੜੇ ਆ ਜਿਹੜੇ ਬਖੂਬ ਲੈ ਕੇ ਆਏ ਨੇ ਉਹਨਾਂ ਨੂੰ, ਤੇ ਆਪਣਾ ਵੀ ਇਹਨਾਂ ਦਾ ਫਾਰਮ ਹੈ ਤੇ ਇੱਕ ਤੋਂ ਵੱਧ ਕੇ ਇੱਕ ਘੋੜਾ ਰੱਖਿਆ ਹੋਇਆ ਹੈ। ਤੇ ਉੱਥੇ ਹੀ ਸਿਆਸੀ ਤੌਰ ਤੇ ਦੇਖਿਆ ਜਾਵੇ, ਸਿਆਸੀ ਤੌਰ ਤੇ ਬਹੁਤ ਕੁਝ ਇਹਨਾਂ ਨੇ ਹੰਢਾਇਆ ਇਸ ਵਾਰ, ਕਿਉਂਕਿ ਵਿਜੀਲੈਂਸ ਦੇ ਰੇਡਾਂ ਤੱਕ ਪਈਆਂ ਤੇ ਗ੍ਰਿਫਤਾਰੀਆਂ ਤੱਕ ਹੋਣ ਦੀਆਂ ਜਿਹੜੇ ਕੋਸ਼ਿਸ਼ਾਂ ਹੋਈਆਂ ਤੇ ਗ੍ਰਿਫਤਾਰੀਆਂ ਤੱਕ ਕੀਤੀਆਂ ਗਈਆਂ। ਸੋ ਕਿੱਕੀ ਢਿੱਲੋਂ ਨੇ ਆਪਣੀ ਗੱਲਬਾਤ ਸਾਂਝੀ ਕੀਤੀ ਹੈ। Video journalist Atul Verma, Satnam Singh Mthoi, NRI TV.